ਹਾਂਜੀ ਵੀਰ, ਸੇਲ ਵਾਸਤੇ ਆਇਆ ਫਾਰਮ ਟਰੱਕ 65 ਆਈ ਪਈ, ਬਹੁਤ ਸਾਫ਼ ਕੰਡੀਸ਼ਨ 'ਚ ਪਿਆ। ਇੱਕ ਹੈਗਾ Mahindra 265 DI, ਇੱਕ swaraj 855, ਬਹੁਤ ਸਾਫ਼ ਕੰਡੀਸ਼ਨ 'ਚ ਪਿਆ। ਆਪਣੇ ਇਸ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ਜੀ, ਫਾਰਮ ਟਰੱਕ 65 2010 ਮਾਡਲ ਹੈ। ਟਰੈਕਟਰ ਪੂਰਾ ਸ਼ੋਰੂਮ ਕੰਡੀਸ਼ਨ ਪਿਆ, ਬਹੁਤ ਘੱਟ ਚੱਲਿਆ ਹੋਇਆ, ਪੂਰਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਰੰਗ ਪੇਂਟ ਦਾ ਪੂਰਾ ਸਾਫ਼ ਹੈ ਇਹ ਟਰੈਕਟਰ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ। ਗੱਲ ਕਰੀਏ ਟਾਇਰਾਂ ਦੀ, 90 ਪੈਸੇ ਟਾਇਰ ਪਏ ਟਰੈਕਟਰ ਦੇ ਤੇ tractor engine, gear, lift pump ਦਾ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਫਸਟ ਓਨਰ ਆ ਟਰੈਕਟਰ, ਹਾਈ ਸਪੀਡ ਆ ਟਰੈਕਟਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਨਾਲ ਆ। ਕੁੱਲ 4150 ਘੰਟੇ ਟਰੈਕਟਰ ਚੱਲਿਆ ਹੋਇਆ ਜੀ, 2010 ਮਾਡਲ ਆ। ਰੇਟ ਰੱਖਿਆ ਮਾਲਕ ਵੀਰਾਂ ਨੇ 3,70,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਅੱਗੇ ਆ ਜਾਂਦਾ ਸੇਲ ਵਾਸਤੇ Mahindra 265 DI tractor, ਬਹੁਤ ਸਾਫ਼ ਕੰਡੀਸ਼ਨ 'ਚ ਪਿਆ ਜੀ, ਭੂਮੀ ਪੁੱਤਰ, 2009 ਮਾਡਲ ਆ ਜੀ ਟਰੈਕਟਰ। ਰੰਗ ਪੇਂਟ ਦਾ ਪੂਰਾ ਸਾਫ਼ ਪਿਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ, ਪੂਰੀ ਸਾਫ਼ ਕੰਡੀਸ਼ਨ ਪਈ ਆ ਤੇ ਪੰਜਾਬ ਨੰਬਰ ਆ ਟਰੈਕਟਰ। ਗੱਲ ਕਰੀਏ ਟਾਇਰਾਂ ਦੀ, 90 ਪੈਸੇ ਟਾਇਰ ਪਏ ਟਰੈਕਟਰ ਦੇ, ਅਪੋਲੋ ਦੇ ਟਾਇਰ ਆ। ਇੰਜਨ, ਗੇਅਰ, ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਬਾਕੀ ਆਲ ਓਰੀਜਨਲ ਟਰੈਕਟਰ ਹੈ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ 2,35,000 ਰੁਪਏ, ਜੋ ਕਿ ਮੌਕੇ ਤੇ ਘੱਟ ਹੋ ਜੂਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ ਟਰੈਕਟਰ ਨੂੰ। ਏਰੀਆ ਹੈਗਾ ਜੀ ਤਲਵੰਡੀ ਸਾਬੋ, ਪੰਜਾਬ। ਅੱਗੇ ਆ ਜਾਂਦਾ ਸੇਲ ਵਾਸਤੇ swaraj 855, ਬਹੁਤ ਸਾਫ਼ ਕੰਡੀਸ਼ਨ ਪਈ ਟਰੈਕਟਰ ਦੀ। ਟਰੈਕਟਰ ਰੰਗ ਪੇਂਟ ਦਾ ਜਮਾ ਓਰੀਜਨਲ ਪਿਆ ਜੀ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ ਤੇ ਇੰਜਨ, ਗੇਅਰ, ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ, ਕਿਰਲੋਸਕਰ ਦਾ ਇੰਜਨ ਆ ਜੀ ਤੇ ਪੰਜਾਬ ਨੰਬਰ ਆ ਟਰੈਕਟਰ। ਬਾਕੀ ਆਲ ਓਰੀਜਨਲ ਟਰੈਕਟਰ ਆ। ਮਾਲਕ ਵੀਰਾਂ ਨੇ ਰੇਟ ਰੱਖਿਆ 4.5 ਲੱਖ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ ਤੇ ਏਰੀਆ ਹੈਗਾ ਜੀ ਸਮਾਣਾ, ਪੰਜਾਬ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।